ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੁਣ ਰੱਬ ਨੇ, ਚਲੋ ਇੰਨਾ ਹੀ ਰੱਬ ਦਾ ਬਹੁਤ ਧੰਨਵਾਦ ਆ, ਰੱਬ ਨੇ ਕਈ ਦਿਨ ਦੇ ਤੇ ਜ਼ਿਮੀਂਦਾਰਾਂ ਨੂੰ, ਹਨਾ। ਕਣਕਾਂ ਕੁਣਕਾਂ ਚਲੋ ਸਭ ਦੀਆਂ ਸਾਂਭ ਹੋ ਗਈਆਂ, ਕੋਈ ਟਾਮਾ ਟੱਲਾ ਰਹਿ ਗਿਆ। ਤੇ ਪਰ ਹੁਣ ਆਏਂ ਆ ਵੀ ਕਣਕਾਂ ਸਾਂਭ ਹੋ ਗਈਆਂ, ਹੁਣ ਰੱਬ ਨੂੰ ਆਏਂ ਆ ਵੀ ਤਾਨਾ ਵੀ ਨਹੀਂ ਦੇ ਸਕਦੇ, ਮਿਹਣਾ ਵੀ ਨਹੀਂ ਮਾਰ ਸਕਦੇ ਵੀ ਰੱਬਾ ਤੂੰ ਦਿਨ ਨਹੀਂ ਦਿੱਤੇ। ਰੱਬ ਨੇ ਹੁਣ ਦਿਨ ਬਹੁਤ ਦੇ ਦਿੱਤੇ। ਪਰ ਬਾਈ ਹੁਣ ਟਾਈਮ ਆ ਗਿਆ ਤੂੜੀਆਂ ਸਾਂਭਣ ਦਾ। ਤੇ ਤੂੜੀ ਚਲੋ ਅਸੀਂ ਐਂ ਤਾਂ ਬਣਾ ਲਈ, ਕੱਲ੍ਹ 14-15 ਟਰਾਲੀਆਂ ਬਣ ਗਈਆਂ, ਕੁਛ ਆਹ ਪਈ ਆ, ਕੁਛ ਉਹ ਬਾਹਰ ਪਈ ਆ ਜੀ। ਤੇ ਪਰ ਅੱਜ ਸਾਝਰੇ ਹੀ ਚੱਲ ਗਿਆ ਜੀ ਦੱਖਣ, ਦੱਖਣ ਵੀ ਪੂਰੇ ਜ਼ੋਰ ਦਾ ਆਇਆ। ਉਹ ਦੇਖੋ ਕਿੱਕਣਾ ਵਿੱਚ ਨੂੰ ਤਾਂ ਕਈ ਵਾਰ ਐਂ ਆਉਂਦਾ ਵੀ ਐਨ ਤੂੜੀ ਦਾ ਸਮਝ ਲਓ ਤੁਸੀਂ ਪੰਡਾਂ ਦੀਆਂ ਪੰਡਾਂ ਉੱਡਦੀਆਂ ਤੀਆਂ। ਮੈਂ ਕਿਹਾ ਵੀ ਬਾਕੀ ਕੰਮ ਬਾਅਦ ਚੋਂ ਕਰੂੰਗੇ, ਪਹਿਲਾਂ ਮੈਂ ਕਿਹਾ ਤੂੜੀ ਓ ਸਾਂਭੀਏ ਭਰਾਵਾ। ਹੁਣ ਪਹਿਲਾਂ ਕਣਕਾਂ ਸਾਂਭਦੇ ਤੇ ਹੁਣ ਤੂੜੀ ਸਾਂਭਣ ਦਾ। ਜ਼ਿਮੀਂਦਾਰ ਦਾ ਤਾਂ ਆਹੀ ਕੁਛ ਲੰਘ ਜਾਂਦਾ ਜੀ, ਕਦੇ ਤੂੜੀ ਸਾਂਭ ਲਓ, ਕਦੇ ਕਣਕਾਂ ਸਾਂਭ ਲਓ, ਕਦੇ ਮੱਕੀ ਸਾਂਭ ਲਓ। ਮੌਸਮ ਦੇ ਹਿਸਾਬ ਨਾਲ ਮੌਸਮ ਨਾਲ ਲੜਨਾ ਪੈਂਦਾ ਜੀ, ਕਿਆ ਕਰੀਏ। ਗੱਲ ਆਏਂ ਆ ਵੀ ਹੁਣ ਤੂੜੀ ਬਹੁਤ ਉੜੀ, ਜਦ ਮੈਂ ਡੰਗਰ ਅਸੀਂ ਚੋਂਦੇ ਤੇ ਨਾ, ਇੱਕ ਵਾਰ ਤਾਂ ਬਹੁਤ ਤੇਜ਼ ਹਨੇਰੀ ਜਿਹੀ ਆਈ, ਇੱਥੇ ਤੇ ਪੰਡਾਂ ਦੀਆਂ ਪੰਡਾਂ ਹੀ ਜਾਂਦੀਆਂ ਤੀਆਂ ਜੀ ਉੜਦੀਆਂ, ਕਿਉਂਕਿ ਹਵਾ ਇੱਧਰੋਂ ਆਉਂਦੀ ਨਾ, ਦੱਖਣ ਚੱਲਦਾ। ਫੇਰ ਮੈਂ ਕਿਹਾ ਵੀ ਪਹਿਲਾਂ ਪਾਣੀ ਓ ਛਿੜਕਾਂ ਇਹਦੇ ਪਰ, ਯਾਰ ਨੂੰ ਲਿਆ ਬਾਈ ਥੋੜ੍ਹਾ ਜਿਹਾ। ਮੈਂ ਕਿਹਾ ਪਹਿਲਾਂ ਪਾਣੀ ਓ ਛਿੜਕੀਏ। ਪਾਣੀ ਗੱਲ ਆਏਂ ਆ ਜੀ, ਪਰਤ ਬਣ ਜਾਂਦੀ ਆ। ਮੰਨ ਲਓ ਹੁਣ ਜਿੱਦਾਂ ਆਹ ਗਿੱਲੀ ਹੋ ਗਈ ਨਾ ਤੂੜੀ, ਆਹ ਦੇਖੋ, ਆਹ ਪਰਤ ਬਣ ਗਈ ਇੱਕ ਉੱਪਰ। ਜਿਹੜੀ ਆਹ ਚੀਜ਼ ਆ, ਇਹਨੇ ਉੜਨਾ ਸੁੱਕੀ ਤੂੜੀ ਨੇ। ਜਿੱਥੇ ਜਿੱਥੇ ਗਿੱਲੀ ਹੋ ਗਈ, ਉੱਥੇ ਉੱਥੇ ਨਹੀਂ ਉੜਨਾ ਤੂੜੀ ਨੇ। ਇੱਕ ਪਰਤ ਬਣਾ ਲੈਂਦਾ ਪਾਣੀ। ਹੁਣ ਹਵਾ ਜਿੰਨੀ ਮਰਜ਼ੀ ਚੱਲੀ ਜਾਵੇ, ਇਹਨੇ ਮੰਨ ਲਓ ਆਪਣੀ ਤੂੜੀ ਨਹੀਂ ਉੜਨ ਦੇਣੀ। ਹੁਣ ਇਹਦੇ ਪਰ ਲਾਊਂਗਾ ਜੀ ਅੱਧਾ ਕੁ ਘੰਟਾ। ਬਾਕੀ ਉਹ ਬਾਹਰ ਵਾਲੀ ਜੋਗਾ ਹਜੇ ਪੈਪ ਹੈ ਨਹੀਂ, ਐਡਾ ਬੜਾ ਪੈਪ ਜੋੜ ਪਾਉਣਾ ਪੈਣਾ ਕੋਈ ਨਾ ਕੋਈ ਹੋਰ ਪੈਪ ਲੈ ਕੇ। ਪੈਪ ਤਾਂ ਹੋਣਾ ਵੈਸੇ, ਜੋੜ ਜੂੜ ਪਾ ਕੇ ਲੈ ਕੇ ਜਾਂਦੇ ਆ ਉੱਥੇ ਨੂੰ, ਜਾਂ ਫਿਰ ਕਿਸੇ ਟੈਂਕਰ ਦਾ ਹੀਲਾ ਕਰਦੇ ਆ ਭਾਈ। ਤੂੜੀ ਤਾਂ ਹੁਣ ਦੇਖੋ ਜੀ ਬਚਾਉਣੀ ਹੋਣਾ। ਹਨੇਰੀ ਦਾ ਕੁਛ ਨਹੀਂ ਪਤਾ, ਘੜੀ 'ਚ ਮੰਨ ਲਓ ਜੇ ਜ਼ਿਆਦਾ ਬੁੱਲਾ ਆ ਗਿਆ, ਤੂੜੀ ਤਾਂ ਬਸ ਗਈ, ਇਹਦਾ ਕਿਆ ਏ, ਇਹਦਾ ਜਦੇ ਉਡਾ ਲੈ ਜਾਣੀ ਹਵਾ ਨੇ। ਤੇ ਦੇਖਦੇ ਆ ਜੇ ਕੋਈ ਟੈਂਕਰ ਮਿਲ ਗਿਆ, ਟੈਂਕਰ ਪਾ ਕੇ ਨਾ ਕੋਲ ਖੜਾ ਕੇ ਬਾਲਟੀਆਂ ਨਾਲ ਪਾਣੀ ਛਿੜਕਦੇ ਆ ਉਹਦੇ ਪਰ, ਤਾਂ ਤੂੜੀ ਬਚਣੀ ਆਪਣੀ। ਤੇ ਬਸ ਹੁਣ ਇੱਕ ਦੋ ਦਿਨ ਤੱਕ ਆਪਾਂ ਸਾਂਭ ਲੈਣੀ ਇਹ, ਕੁੱਪ ਕੱਪ ਬੰਨ੍ਹ ਦੇਣੇ ਜਿਹੜੇ ਬੰਨ੍ਹਣੇ ਆ। ਤੇ ਇੱਕ ਐਤਕੀਂ ਨਵਾਂ ਸਿਸਟਮ ਹੋਰ ਸੋਚਿਆ ਜੀ ਤੂੜੀ ਵਾਸਤੇ, ਉਹ ਵੀ ਆਪਣਾ ਕਿਸੇ ਮਿੱਤਰ ਨੇ ਦੱਸਿਆ ਤਾਂ ਉਹਨੇ ਵਰਤਿਆ ਉਹ ਚੀਜ਼, ਤੇ ਉਹ ਕਹਿੰਦਾ ਬਾਈ ਵਰਤ ਕੇ ਦੇਖੋ ਵੀ ਚੀਜ਼ ਬਹੁਤ ਵਧੀਆ।
ਵੀ ਨਾਲੇ ਤਾਂ ਖਰਚਾ ਬਚਦਾ ਕੁੱਪਾਂ ਦਾ, ਖੜ ਦਾ, ਕਿਉਂਕਿ ਇੱਕ ਕੁੱਪ ਪਰ ਹੁਣ ਘੱਟੋ ਘੱਟ ਵੀ ਜੇ ਆਪਾਂ ਖਰਚਾ ਲਾਈਏ ਤਾਂ 10,000 ਰੁਪਈਆ ਖਰਚਾ ਆ ਹੀ ਜਾਂਦਾ ਜੀ ਆਰਾਮ ਨਾਲ। ਹੈਂ, ਪਹਿਲਾਂ ਉਹਨੂੰ ਖੜ ਲਿਆਓ ਜੀ ਮੁੱਲ, ਫਿਰ ਤਾਰ ਲਿਆਓ ਜੀ, ਫਿਰ ਲੇਬਰ ਦੀ ਵਿੱਚ ਪੁਆਈ, 500 ਰੁਪਈਆ ਟਰਾਲੀ ਮੰਗਦੇ ਵਿੱਚ ਪੁਆਈ ਕੁੱਪ ਦੇ। ਹੈਂ, ਫਿਰ ਪੌੜੀ ਦਾ ਹੀਲਾ ਕਰੋ ਜੀ, ਰਾਸ਼ਨ ਲਿਆਓ ਜੀ। ਯਾਨੀ ਰਾਸ਼ਨ ਰੂਸ਼ਨ ਤਾਂ ਚਲੋ ਫੇਰ ਵੀ ਲੇਬਰ ਨੂੰ ਦੇਣਾ ਹੀ ਪੈਣਾ, ਪਰ ਆਏਂ ਆ ਵੀ ਉਹ ਚੀਜ਼ ਜਿਹੜੀ ਆਪਾਂ ਐਤਕੀਂ ਕਰਨੀ ਆ, ਉਹ ਇੱਕ ਤਰ੍ਹਾਂ ਦਾ ਸ਼ੈੱਡ ਏ ਬਣ ਜਾਣਾ। ਬਾਕੀ ਹੁਣ ਤਜਰਬਾ ਦੇਖੂੰਗੇ ਜੀ ਕਰਕੇ, ਨਵੀਂ ਚੀਜ਼ ਕਰਨੀ ਆ ਪਹਿਲੀ ਵਾਰ, ਹਨਾ, ਉਹ ਦੇਖਦੇ ਆ ਜੀ ਫਿਰ ਕਾਮਯਾਬ ਹੁੰਦੀ ਕਿ ਨਹੀਂ ਹੁੰਦੀ। ਤੇ ਉਹ ਮੈਂ ਤੁਹਾਨੂੰ ਸਮਾਨ ਦਿਖਾਉਂਦਾ, ਮੈਂ ਸਮਾਨ ਤਾਂ ਲੈ ਆਇਆ। ਤੇ ਬਾਕੀ ਹੁਣ ਤਿਆਰੀ ਅਸੀਂ ਉਹਦੀ ਕਰ ਦੇਣੀ ਆ ਤਕਰੀਬਨ, ਅੱਜ ਦੇਖਦੇ ਆ, ਅੱਜ ਦੁਪਹਿਰ ਕੁ ਤੇ। ਹੁਣ ਬਾਈ ਨੇ ਤਾਂ ਖੇਤ ਕਰਨੇ ਜੀ ਤਿਆਰ ਮੱਕੀ ਵਾਸਤੇ, ਜਿਹੜੇ ਖੇਤਾਂ 'ਚ ਕੱਲ੍ਹ ਆਹ ਤੂੜੀ ਬਣਾਈ ਆ ਨਾ, ਤੇ ਅਸੀਂ ਬਾਈ ਨੂੰ, ਮਸ਼ੀਨ ਵਾਲੇ ਨੂੰ ਵੀ, ਸਾਡਾ ਮਿੱਤਰ ਹੈ ਇੱਥੇ ਪਿੰਡ ਦਾ ਹੀ ਆ ਮੁੰਡਾ, ਉਹਦੇ ਕੋਲ ਟਾਈਮ ਹੈ ਨਹੀਂ ਤਾਂ ਟਾਈਮ ਉਹਨੇ ਹੋਰ ਦੀ ਵੀ ਬਣਾਉਣੀ ਸੀ ਤੂੜੀ, ਪਰ ਅਸੀਂ ਉਹਦੇ ਕੋਲ ਵਿਚਾਰੇ ਮੈਂ ਜ਼ੋਰ ਪਾ ਕੇ ਉਹਨੂੰ ਕਿਹਾ ਵੀ ਬਾਈ ਯਾਰ ਸਾਡੇ ਮੱਕੀ ਵਾਲੇ ਖੇਤ ਵਿਹਲੇ ਕਰ ਦੇ, ਅਸੀਂ ਮੱਕੀ ਬੀਜਣੀ ਆ ਅਚਾਰ ਵਾਸਤੇ, ਵੀ ਬਾਕੀ ਭਾਵੇਂ ਤੂੰ ਲੇਟ ਬਣਾ ਦੇ। ਕੱਲ੍ਹ ਹੁਣ 5-6 ਕਿੱਲੇ ਆਪਾਂ ਜਿਹੜੇ ਮੱਕੀ ਨੂੰ ਤਿਆਰ ਕਰਨੇ ਆ ਜੀ, ਉਹਨਾਂ 'ਚ ਆਪਾਂ ਤੂੜੀ ਲਈ ਜੀ ਬਣਾ। ਤੇ ਬਾਕੀ ਖੇਤ ਆ ਜਿਹੜੇ ਉਹ ਆਪਾਂ ਹੁਣ ਇੱਕ ਦੋ ਦਿਨਾਂ ਤੱਕ ਬਣਾਉਂਗੇ। ਤੇ ਬਾਕੀ ਚਲੋ ਹੁਣ ਦੇਖਦੇ ਆ ਬਈ ਇਹਨੂੰ ਸਾਂਭੀਏ ਜਿਹੜੀ ਬਣ ਗਈ। ਹੁਣ ਇੱਕ ਦੋ ਦਿਨ ਤੱਕ ਨਾਲੇ ਸਾਡਾ ਉਹ ਜੁਗਾੜ ਤਿਆਰ ਹੋ ਜਾਊਗਾ ਜਿਹੜਾ ਅਸੀਂ ਬਣਾਉਣਾ ਏ, ਸ਼ੈੱਡ ਬਣਾਉਣਾ, ਦੇਸੀ ਸ਼ੈੱਡ ਕਹਿ ਲਓ ਜੀ। ਬਾਕੀ ਵਰਤ ਕੇ ਦੇਖਣਾ ਤਰੀਕਾ, ਕਹਿੰਦੇ ਤਾਂ ਹੈ ਜੀ, ਕਹਿੰਦੇ ਬਣਾਏ ਤੇ ਕਹਿੰਦੇ ਬਾਈ ਬਹੁਤ ਕਾਮਯਾਬ ਆ। ਬਾਕੀ ਹੁਣ ਵਰਤੇ ਤੇ ਪਤਾ ਲੱਗੂਗਾ ਜੀ, ਹਨਾ, ਬਣਾਏ ਤੇ ਪਤਾ ਲੱਗੂਗਾ ਵੀ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ। ਤੇ ਬਾਕੀ ਮੈਂ ਤੁਹਾਨੂੰ ਸਮਾਨ ਵੀ ਦਿਖਾਉਂਦਾ ਉੱਧਰ ਜਾ ਕੇ ਵੀ ਕਿਆ ਕਿਆ ਲੈ ਕੇ ਆਏ ਆ। ਕੱਲ੍ਹ ਦਿਹਾੜੀ ਲੱਗ ਗਈ ਕਰਾਲੀਓਂ ਸਾਡੀ, ਪਹਿਲਾਂ ਜਾਂਚ ਪੜਤਾਲ ਕਰੀ ਅਸੀਂ ਕਈ ਪਾਸੇ। ਤੇ ਜਿਹੜੀ ਅਸੀਂ ਕੱਲ੍ਹ ਸਮਾਨ ਸਮੂਨ ਗਏ ਤੇ ਖਰੀਦਣ, ਕਰਾਲੀ ਤੇ ਲਿਆਂਦਾ ਜੀ ਉਹ ਸਮਾਨ, ਉਹ ਵੀ ਤੁਹਾਨੂੰ ਵਿੱਚ ਗੈਲ ਵੀਡੀਓ ਜੋੜੂੰਗਾ ਮੈਂ, ਉਹ ਵੀ ਦੇਖਿਓ, ਕੱਲ੍ਹ ਦੀ ਵੀਡੀਓ ਪਈ ਆ ਵੈਸੇ ਬਣੀ ਵੀ। ਤੇ ਚਲੋ ਫਿਰ ਮੈਂ ਦਿਖਾਉਂਦਾ ਜੀ ਸਮਾਨ ਤੁਹਾਨੂੰ ਥੋੜ੍ਹੀ ਦੇਰ ਤੱਕ। ਲਓ ਜੀ, ਅੱਜ ਕਰਤਾ ਝੋਟਾ ਤਿਆਰ ਆਪਾਂ ਨੇ ਵਹਾਈ ਨੂੰ। ਬਸ ਹੁਣ ਰੈਡੀ ਖੜਾ ਇਹ ਬਾਈ ਨੇ। ਹੁਣ ਬਸ ਮੱਝਾਂ ਮੁੱਝਾਂ ਅਸੀਂ ਲਈਆਂ ਚੋ ਸਾਰੀਆਂ, ਬਸ ਹੁਣ ਤੁਰ ਪੈਣਾ ਬਾਈ ਨੇ ਲੈ ਕੇ ਖੇਤਾਂ ਨੂੰ। ਅੱਜ ਖੇਤ ਕਰ ਦੇਣੇ ਮੱਕੀ ਵਾਲੇ ਤਿਆਰ ਸਾਰੇ। ਤਵੀਆਂ ਰਿਸ਼ਤੇਦਾਰ ਕੋਲ ਖੜਾਈਆਂ ਵੀਆਂ ਤੀਆਂ ਆਪਾਂ ਨੇ। ਝੱਲੀ ਵਾਲਾ ਪ੍ਰਾਹੁਣਾ ਲੈ ਗਿਆ ਉਹਦਾ, ਤਵੀਆਂ ਉਹਨਾਂ ਕੋਲ ਖੜੀਆਂ ਤੀਆਂ, ਰਾਤ ਪਾ ਲਿਆਂਦੀਆਂ ਜਾ ਕੇ। ਆਹ ਦੇਖੋ ਜੀ ਨੇਰੀ, ਦੇਖੋ ਹਵਾ ਕਿੱਕਣਾ ਚੱਲਦੀ ਆ, ਹੈਂ। ਤਾਂ ਕਰਕੇ ਪਾਣੀ ਛਿੜਕਿਆ, ਹੁਣ ਅੱਧਾ ਘੰਟਾ ਲਾਇਆ ਤੂੜੀ ਪਰ ਸਾਰੀ ਪਰ। ਹਨੇਰੀ ਕਰਕੇ ਨਾ ਤੂੜੀ ਉੱਡਦੀ ਬਹੁਤ ਆ। ਆਹ ਦੇਖੋ ਅੰਦਰਾਂ ਵਾ ਵੀ ਆ ਗਈ ਉੜ ਅੜ ਕੇ, ਆਹ ਦੇਖੋ। ਆਹ ਦਿਨਾਂ 'ਚ ਹੁਣ ਕਈ ਸਾਡੇ ਵੀਰ ਭੈਣਾਂ ਕਹੀ ਜਾਂਦੇ ਘਰ ਮਾ ਸਫਾਈ ਨਹੀਂ ਰੱਖਦੇ ਜੀ। ਹੁਣ ਬਾਈ ਜੀ ਜ਼ਿਮੀਂਦਾਰਾਂ ਦਾ ਤਾਂ ਕੰਮ ਹੀ ਇਹੋ ਜਿਹਾ, ਹੁਣ ਆਹ ਤੂੜੀ ਆਈ ਵੀ ਆ ਉੜ ਕੇ। ਜੇ ਇਹ ਹਿਸਾਬ ਨਾਲ ਝਾੜੂ ਲਾਗੇ ਮਾਰਨ ਜੀ, ਫਿਰ ਤਾਂ ਸ਼ਾਮ ਤੱਕ ਝਾੜੂ ਨਹੀਂ ਹੱਥ ਤੇ ਛੁੱਟਣਾ, ਹਨਾ। ਇਹ ਗੱਲ ਆ ਜੀ, ਹੁਣ ਜ਼ਿਮੀਂਦਾਰਾਂ ਦੇ ਤਾਂ ਆਹੀ ਕੁਛ ਚੱਲਦਾ ਹੁੰਦਾ ਜੀ। ਹਨੇਰੀ ਗੱਲ ਹੁਣ ਖੇਤਾਂ ਮਾ ਘਰ ਆ, ਤੁਹਾਨੂੰ ਪਤਾ ਧੂੜ ਮਿੱਟੀ ਗਰਦਾ, ਕਦੇ ਇੱਥੇ ਨਾਲ ਮਸ਼ੀਨ ਲੱਗ ਗਈ ਕਬੈਨ, ਉੱਧਰ ਤੇ ਗਰਦਾ ਆਈ ਜਾਂਦਾ, ਇੱਧਰ ਹੜੰਬਾ ਲੱਗ ਗਿਆ, ਮੰਨ ਲਓ ਨਾਲ ਕਿਸੇ ਦੇ ਕਣਕ ਕੱਢਦੇ ਆ, ਉੱਧਰ ਤੇ ਗਰਦਾ ਆਈ ਜਾਂਦਾ। ਇਹ ਤਾਂ ਜ਼ਿਮੀਂਦਾਰਾਂ ਦੇ ਤਾਂ ਆਹੀ ਕੁਛ ਚੱਲਦਾ ਹੁੰਦਾ ਜੀ, ਹੈਂ। ਸਫਾਈ ਤਾਂ ਉੱਥੇ ਰੱਖੀ ਜਾਂਦੀ ਆ ਵੀ ਹਾਂ ਸ਼ਹਿਰ ਮਾ ਘਰ ਆ, ਵੀ ਹਾਂ ਵੀ ਉੱਥੇ ਚਲੋ ਇੱਕ ਵਾਰ ਸਾਫ਼ ਕਰ ਲਿਆ, ਮੁੜ ਕੇ ਆਰਾਮ ਆ ਜੀ, ਵੀ ਆਲੇ ਦੁਆਲੇ ਹੋਰ ਕੋਠੀਆਂ ਹੈਗੀਆਂ, ਗਰਦਾ ਗੁਰਦਾ ਨਹੀਂ ਆਊਗਾ ਕਿਧਰੇ ਤੇ। ਸਾਡੇ ਤਾਂ ਗੱਡੀ ਧੋਣ ਦਾ ਨਹੀਂ ਜੀ ਟਾਈਮ ਲੱਗਦਾ। ਹਾਂ, ਇਹ ਝਾੜੂ ਅਸੀਂ ਰੋਜ਼ ਕਿਤੇ ਹੱਥ 'ਚ ਰਹਿਣਾ ਜੀ ਫਿਰ ਤਾਂ। ਹੁਣ ਜ਼ਿਮੀਂਦਾਰ ਆਹ ਦੇਖੋ ਇੱਧਰ ਧਾਨ ਪਏ ਆ, ਹੈਂ, ਆਹੀ ਕੁਛ ਹੁੰਦਾ ਜੀ ਜ਼ਿਮੀਂਦਾਰਾਂ ਦੇ ਤਾਂ। ਇਹੋ ਜਿਹੇ ਮੇਰੇ ਵੀਰ ਪਤਾ ਨਹੀਂ ਕਿਹੜੇ ਆ ਜਿਹੜੇ ਸਫਾਈ ਉਹ ਕਰੀ ਜਾਂਦੇ ਸਾਰੀ ਦਿਹਾੜੀ, ਹਨਾ। ਭਾਈ ਸਾਤੇ ਤਾਂ ਹੁਣ ਦੇਖੋ ਜੀ, ਜਦ ਭਈਏ ਲੱਗਦੇ ਖੇਤ ਮਾ, 10 ਭਈਆਂ ਦਾ ਰਾਸ਼ਨ ਪਕਾਉਣਾ ਘਰ ਵਾਲਿਆਂ ਨੇ, ਘਰਦਿਆਂ ਨੇ, ਹੈਂ, ਵੀ ਫੇਰ ਝਾੜੂ ਲਾਉਂਗੀਆਂ ਕਿ ਰਾਸ਼ਨ ਪਕਾਉਂਗੀਆਂ, ਐਂ ਦੱਸੋ। ਇਹੋ ਜਿਹਾ ਨਹੀਂ ਸਿਸਟਮ ਹੁੰਦਾ, ਇਹ ਜਿਹਦਾ ਕੰਮ ਹੁੰਦਾ ਉਹਨੂੰ ਇਹ ਪਤਾ ਹੁੰਦਾ ਜੀ ਕਿਵੇਂ ਕਰਨਾ। ਤੇ ਬਾਕੀ ਚਲੋ ਛੱਡੋ, ਜਿਹਨੂੰ ਨਹੀਂ ਪਤਾ ਉਹਨੇ ਕਹਿਣਾ ਹੀ ਆ। ਇਹ ਆਪਾਂ ਲਿਆਂਦਾ ਜੀ ਸਮਾਨ ਜਿਹੜਾ ਹੁਣ ਆਪਾਂ ਬਣਾਉਣਾ ਜੀ ਦੇਸੀ ਸ਼ੈੱਡ, ਠੀਕ ਆ ਜੀ। ਇਹ ਮੈਂ ਤੁਹਾਨੂੰ ਦਿਖਾਨਾ, ਇਹ ਪਾੜਨੀ ਪੈਣੀ ਆ ਥੈਲਾ ਜਿਹਾ। ਇਹ ਆਹ ਦੇਖੋ, ਆਹ ਹੈਗਾ ਥੋੜ੍ਹਾ ਜਿਹਾ, ਆਹ ਦੇਖੋ, ਆਹ ਲਿਆਂਦੀ ਆਪਾਂ ਨੇ ਜਾਲੀ, ਇਹ ਪਲਾਸਟਿਕ ਦੀ ਜਾਲੀ ਆ ਜੀ ਇਹ। ਇਹਦੀ 2, 3, 3-4 ਸਾਲ ਦੀ ਗਾਰੰਟੀ ਆ ਬੰਦੇ ਕਹਿੰਦੇ। ਇਹਨੂੰ ਕਹਿੰਦੇ ਆ ਜੀ ਗਾਰਡਨ ਜਾਲੀ। ਇਹ ਪਾਰਕਾਂ 'ਚ ਲੱਗਦੀ ਆ, ਲੋਕ ਪਾਰਕਾਂ 'ਚ ਇਹਨੂੰ ਲਾਉਂਦੇ ਆ। ਇਹ ਧੁੱਪ ਵਾਸਤੇ ਸਪੈਸ਼ਲ, ਮਤਲਬ ਇਹਦੇ 'ਚ ਮਟੀਰੀਅਲ ਪਿਆ ਵਾ ਵੀ ਧੁੱਪ ਗੈਲ ਇਹ ਜਲਦੀ ਖਰਾਬ ਨਹੀਂ ਜੀ ਹੁੰਦੀ। ਹੁਣ ਲੱਗਦਾ ਤਾਂ ਦੇਖੇ ਤੇ ਆਏਂ ਆ ਵੀ ਮੈਨੂੰ ਵੀ ਐਂ ਲੱਗਦਾ ਤਾਂ ਮੈਂ ਕਿਹਾ ਬੋਦੀ ਬੂਦੀ ਹੋ ਜਾਣੀ ਇਹ ਧੁੱਪ 'ਚ ਯਾਰ। ਉਹ ਕਹਿੰਦੇ ਵੀ ਨਹੀਂ, ਵੀ ਇਹ ਸਪੈਸ਼ਲ ਚੀਜ਼ ਜਿਹੜੀ ਬਣਦੀ ਆ, ਇਹ ਬਣਦੀ ਆ ਪਾਰਕਾਂ ਵਾਸਤੇ। ਤੇ ਇਹ ਲਿਆਂਦੇ ਆਪਾਂ ਨੇ ਦੋ ਰੋਲ ਜੀ। ਆਪਾਂ ਬਣਾਉਣਾ ਜੀ 15 ਬਾਏ 40 ਦਾ ਸ਼ੈੱਡ ਜੀ। 15 ਫੁੱਟ ਚੌੜਾਈ, 40 ਫੁੱਟ ਲੰਬਾਈ। ਇਹ ਦੋ ਰੋਲ ਆ ਜੀ, ਇੱਕ ਰੋਲ ਵਿੱਚ 82 ਫੁੱਟ ਜਾਲੀ ਆ ਇਹ, 4 ਫੁੱਟ ਇਹਦੀ ਉਚਾਈ ਆ। ਆਹ ਲਿਖਿਆ ਵਾ ਦੇਖੋ, 4 ਫੁੱਟ ਇਹ 1200, 12,500, ਪਤਾ ਨਹੀਂ, ਇਹ ਇਹਨਾਂ ਦਾ ਕੋਈ ਆਪਣਾ ਕੋਟ ਵਰਲਡ ਹੋਊਗਾ। ਤੇ ਇੱਦਾਂ ਜੀ, ਮਤਲਬ ਇਹ ਮੈਨੂੰ ਸਮਾਨ ਪੈ ਗਿਆ ਜੀ ਸਾਰਾ। ਉਹ ਟੈਂਕੀ ਭਰ ਗਈ, ਇੱਕ ਮਿੰਟ, ਟੈਂਕੀ ਭਰ ਗਈ ਜੀ, ਮੋਟਰ ਕਰ ਦਈਏ ਬੰਦ। ਆ ਕਰੀਂ ਬਿੱਟੂ, ਮੋਟਰ ਕਰੀਂ ਬੰਦ ਯਾਰ। ਤੇ ਇਹ ਸਮਾਨ ਆਪਾਂ ਨੂੰ ਪੈ ਗਿਆ ਜੀ 25-2500 ਦਾ ਆਪਾਂ ਨੂੰ ਰੋਲ ਪਿਆ ਇਹ। ਉਹ ਵਾਲਾ ਰੋਲ ਇੱਕ 2500 ਦਾ ਏ, 5000 ਦੇ ਦੋ ਰੋਲ ਆਏ ਆ। ਤੇ ਤਰਪਾਲ ਲਿਆਏ ਆ ਜੀ ਆਪਾਂ ਟਰੱਕ ਵਾਲੀ। ਇਹ ਜਿਹੜੀ ਟਰੱਕ ਪਰ ਹੁੰਦੀ ਨਾ ਤਰਪਾਲ, ਇਹ ਉਹ ਤਰਪਾਲ ਆ ਜੀ, ਵਾਟਰਪਰੂਫ ਆ ਇਹ, ਪਾਣੀ ਦੀ ਇਹਦੀ ਗਾਰੰਟੀ ਆ ਫੁੱਲ। ਸਭ ਤੇ ਬੜਾ ਕਾਰਨ ਇਹ ਆ ਜੀ, ਲਿਆਣੇ ਨੂੰ ਅਸੀਂ ਸਸਤਾ ਕਾਗਜ਼ ਵੀ ਲਿਆ ਸਕਦੇ ਤੇ ਕੋਈ, ਇਹ ਥੋੜ੍ਹੀ ਮਹਿੰਗੀ ਆਈ ਆ। ਇਹ ਸਾਨੂੰ 4500 ਦੀ ਕੱਲੀ ਤਰਪਾਲ ਮਿਲੀ ਆ ਜੀ। ਇਹਦਾ ਵੇਟ ਬਹੁਤ ਆ ਜੀ, ਘੱਟੋ ਘੱਟ ਮੈਂ ਕਹਿੰਦਾ ਵੀ 15 ਕਿੱਲੋ ਦੀ ਹੋਣੀ ਤਰਪਾਲ ਇਹ, 15-18 ਕਿੱਲੋ ਦੀ। ਤੇ ਇਹ ਤਰਪਾਲ ਆ ਜੀ ਜਿਹੜੀ ਵਾਟਰਪਰੂਫ ਆ ਇਹ। ਤੇ ਸਭ ਤੇ ਬੜਾ ਇਹਦਾ ਕਾਰਨ ਜਿਹੜਾ ਲਿਆਉਣ ਦਾ, ਇਹ ਉੜਦੀ ਨਹੀਂ ਹੈ, ਕਿਉਂਕਿ ਜਿਹੜਾ ਸ਼ੈੱਡ ਬਣਾਉਣਾ ਜੀ ਆਪਾਂ ਦੇਸੀ, ਉਹਦੇ ਉੱਪਰ ਇਹ ਪਾਉਣੀ ਆ, ਕਿਉਂਕਿ ਕਾਗਜ਼ ਨੇ ਤਾਂ ਉੜੀ ਜਾਣਾ ਤਾ ਜੀ। ਇਹਨੂੰ ਆਪਾਂ ਤਾਰ ਗੈਲ ਬੰਨ੍ਹ ਵੀ ਸਕਦੇ, ਕਾਗਜ਼ ਨੂੰ ਬੰਨ੍ਹ ਨਹੀਂ ਸਕਦੇ, ਕਾਗਜ਼ ਨੇ ਫਟ ਜਾਣਾ। ਇਹਨੂੰ ਤਾਂ ਐਂ ਆ, ਤਾਰ ਚਾਹੇ ਇਹਦੇ ਵਿੱਚ ਨੂੰ ਕੱਢ ਲਓ, ਇਹਦੇ ਵਿੱਚ ਨੂੰ ਕੱਢ ਕੇ ਬੰਨ੍ਹ ਦਿਓ ਨਾ। ਇਹ ਜੀਨ ਦਾ ਕੱਪੜਾ ਜੀ ਇਹ, ਨਾ ਇਹਨੇ ਫਟਣਾ ਤਾਰ ਨਾਲ, ਨਾ ਵਾਸਤੇ, ਨਾਲੇ ਬੰਨ੍ਹ ਪੱਕਾ, ਐਨ ਪੱਕਾ ਕੰਮ ਹੋ ਜਾਣਾ ਨਾਲੇ। ਤੇ ਇਹ ਹੈਗੀ ਜੀ 18 ਬਾਏ 36 ਦੀ, 18 ਫੁੱਟ ਦੀ ਚੌੜਾਈ ਆ, 36 ਫੁੱਟ ਦੀ ਲੰਬਾਈ ਆ। ਤੇ ਬਾਕੀ ਜਿਹੜਾ ਮੂਹਰੇ ਰਹਿ ਜੂਗਾ 5-7 ਫੁੱਟ, ਉੱਥੇ ਚਲੋ ਆਪਾਂ ਹੋਰ ਕੋਈ ਕਾਗਜ਼ ਦਾ ਟੋਟਾ ਪਾ ਦੂੰਗੇ। ਕਾਗਜ਼ ਆਪਣੇ ਕੋਲ ਹੈਗੇ ਆ ਪਏ ਬਥੇਰੇ ਪਹਿਲਾਂ ਅਚਾਰ ਵਾਲੇ, ਟੋਏ ਵਾਲੇ। ਤੇ ਇਹ ਹੁਣ ਆਪਾਂ ਕਰਿਆ ਜੀ ਸਿਸਟਮ, ਹੁਣ ਇਹ ਬਣਾਉਣਾ ਕਿੱਦਾਂ, ਉਹ ਤੁਹਾਨੂੰ ਅਗਲੇ ਬਲੌਗ 'ਚ ਦਿਖਾਵਾਂਗੇ। ਤੇ ਬਾਕੀ ਚਲੋ ਦੇਖਦੇ ਆਂ ਵੀ ਕਾਮਯਾਬ ਹੁੰਦਾ ਕਿ ਨਹੀਂ। ਕਾਮਯਾਬ ਤਾਂ ਕਰਨਾ ਪੈਣਾ, ਕਿਉਂਕਿ ਮਾਲ ਵਿੱਚ ਤੂੜੀ ਜਿਹੜੀ ਅਸੀਂ ਪਾਉਣੀ ਆ, ਉਹ ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ, ਮੇਰੇ ਖਿਆਲ ਨਾਲ 35 ਕੁ ਟਰਾਲੀਆਂ, 30-35 ਪੈ ਜਾਣੀਆਂ। ਉਹਨਾਂ ਨੂੰ ਤਾਂ ਮਤਲਬ ਸਾਂਭਣਾ ਪੈਣਾ ਹੈ। ਐਂ ਨਹੀਂ ਵੀ ਕੱਚਾ ਕੰਮ ਕਰਕੇ ਵੀ ਦੇਖੀਏ ਵੀ ਚੰਗਾ ਵੀ ਰਿਸਪੌਂਸ ਵਧੀਆ ਇਹਦਾ ਕਿ ਨਹੀਂ। ਰਿਸਪੌਂਸ ਤਾਂ ਇਹਦਾ ਵਧੀਆ, ਆਪਾਂ ਨੂੰ ਬਣਾਉਣਾ ਪੈਣਾ। ਰਿਸਪੌਂਸ ਵਧੀਆ ਇੱਕਣਾ ਬਣਾਉਣਾ ਪੈਣਾ, ਕਿਉਂਕਿ ਥੋੜ੍ਹੀ ਬਹੁਤੀ ਤੂੜੀ ਨਹੀਂ ਹੈਗੀ, ਤੂੜੀ ਘੱਟੋ ਘੱਟ 35-40 ਟਰਾਲੀਆਂ ਹੋ ਜਾਣੀਆਂ। ਜਿੱਦਾਂ ਮਰਜ਼ੀ ਕਰਕੇ ਇਹਨੂੰ ਕਾਮਯਾਬ ਤਾਂ ਆਪਾਂ ਨੂੰ ਕਰਨਾ ਹੀ ਪੈਣਾ। ਬਾਕੀ ਚਲੋ ਦੇਖਦੇ ਆਂ, ਤੁਹਾਨੂੰ ਦਿਖਾਉਂਗੇ ਹੁਣ ਸਾਰੀ ਵੀਡੀਓ ਅਗਲੀ ਵੀ ਕਿਵੇਂ ਆਪਾਂ ਨੇ ਬਣਾਉਣਾ ਇਹ, ਹਨਾ, ਕਿਵੇਂ ਤਿਆਰ ਕਰਨਾ ਸਾਰਾ, ਉਹ ਅਗਲੀ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ। ਜੇ ਕਾਮਯਾਬ ਰਿਹਾ, ਤੁਹਾਨੂੰ ਵੀ ਲੱਗਿਆ ਵੀ ਹਾਂ ਇਹ ਕਾਮਯਾਬ ਹੋ ਜਾਊਗਾ ਭਾਈ, ਜ਼ਰੂਰ ਦੱਸਿਓ ਕਮੈਂਟਾਂ 'ਚ। ਜੇ ਕਿਸੇ ਨੇ ਬਣਾਇਆ ਵਾ ਇਹ ਪਹਿਲਾਂ, ਉਹ ਵੀ ਜ਼ਰੂਰ ਦੱਸਿਓ ਜੀ ਕਮੈਂਟਾਂ 'ਚ ਵੀ ਭਾਈ ਹਾਂ ਕਾਮਯਾਬ ਹੈਗਾ ਇਹ, ਕਿਵੇਂ ਆ ਜੀ। ਤੇ ਬਾਕੀ ਅਸੀਂ ਤਾਂ ਹੁਣ ਆਪਣੇ ਵੱਲੋਂ ਪੂਰਾ ਜ਼ੋਰ ਲਾਵਾਂਗੇ, ਕਾਮਯਾਬ ਬਣਾ ਕੇ ਛੱਡੀਏ ਇਹਨੂੰ, ਹਨਾ। ਤੇ ਚਲੋ ਠੀਕ ਆ ਜੀ, ਫਿਰ ਮੈਂ ਦੂਜੀ ਵੀਡੀਓ ਵਿੱਚ ਲਾਉਣਾ ਜਿਹੜੀ ਕੱਲ੍ਹ ਸਮਾਨ ਲੈ ਕੇ ਆਏ ਅਸੀਂ ਕੁਰਾਲੀ ਤੋਂ। ਲਓ ਜੀ, ਹੁਣ ਪਤਾ ਕਰਨ ਆਏ ਅਸੀਂ ਕੁਰਾਲੀ, ਪਹਿਲਾਂ ਗਏ ਤੇ ਰੋਪੜ। ਤੇ ਜਾਲੀ ਤਾਂ ਮਿਲ ਗਈ, ਇਹ ਦੋ ਤਿੰਨ ਕੁਆਲਿਟੀਆਂ ਚ ਆਉਂਦੀ ਆ। ਇੱਕ ਇਹਤੇ ਵਧੀਆ ਜਾਂ ਥੋੜ੍ਹੀ ਜਿਹੀ, ਉਹ ਦੇਖਣੀ ਆ ਹਜੇ ਵੈਸੇ। ਉਹ ਬਾਈ ਕਹਿੰਦਾ ਮੈਂ ਮੰਗਾ ਦਿੰਦਾ ਗੋਦਾਮ ਵਿੱਚ ਤੇ। ਤੂੜੀ ਤਾਂ ਨਹੀਂ ਇਹਦੇ ਵਿੱਚ ਤੇ ਬਾਹਰ ਆਉਂਦੀ ਵੈਸੇ। ਬਾਕੀ ਦੇਖਦੇ ਆ ਹੁਣ, ਤਜਰਬਾ ਕਰੇ ਤੇ ਉਹ ਪਤਾ ਲੱਗਦਾ ਹੁੰਦਾ। ਦੇਖਦੇ ਆ ਜੀ ਫਿਰ ਤਜਰਬਾ ਕਰਕੇ ਕਿਆ ਕਹਿੰਦੀ ਆ ਜਾਲੀ, ਹਨਾ। ਕੁਰਾਲੀ ਪਹੁੰਚੇ ਆ ਜੀ ਅਸੀਂ, ਉਹ ਦੁਕਾਨ ਆ ਬਾਈ ਦੀ ਸਾਹਮਣੇ। ਤੇ ਕਰਦੇ ਆ ਜੀ ਫਿਰ ਕੋਈ ਨਾ ਕੋਈ ਹੱਲ, ਕਿਆ ਬਣਦਾ, ਠੀਕ ਨੀ? ਦੇਖਦੇ ਆ ਫਿਰ ਸਿਸਟਮ।
5 ਫੁੱਟੀ ਦਾ ਵੀਰੇ ਪੈ ਜੂਗਾ ਤੈਨੂੰ ਘੱਟ ਤੋਂ ਘੱਟ ਬੰਡਲ ਉਹ 3000 ਦਾ ਪੈ ਜੂਗਾ।
3000 ਦਾ ਬੰਡਲ?
ਹਾਂ।
3000 ਦਾ ਬੰਡਲ ਇੱਕ। ਕਿੰਨੇ ਫੁੱਟ ਹੁੰਦੀ ਵੀਰੇ ਇਹਦੇ ਚ?
80 ਫੁੱਟ ਦਾ ਬੰਡਲ ਹੁੰਦਾ।
80 ਫੁੱਟ ਦਾ। ਹਾਂ।
ਮਿਲ ਜੂ ਅੱਜੇ?
ਆਣਾ ਵੀਰੇ।
ਅੱਛਾ। ਚੱਲ ਆ ਜਾ।
ਆਉਣਾ।
ਕੱਲ੍ਹ ਪਰਸੋਂ ਮਿਲੂਗਾ।
ਅਸੀਂ ਤਾਂ ਭਰਾਵਾ ਲੈਣ ਆਏ ਵੇ ਆ।
ਆਹੋ, ਤੇਰੀ ਗੱਲ ਠੀਕ ਆ।
ਹੂੰ।
ਜਿੱਥੇ ਮੈਂ ਪੁੱਛਿਆ ਤਾਂ ਸਾਡੀ ਦੋ ਦੁਕਾਨਾਂ ਨਾ।
ਹਾਂ, ਹਾਂ। ਦੂਈ ਪਰ ਵੀ ਨਹੀਂ ਹੈ?
ਹੈ ਨਹੀਂ ਵੀਰੇ।
ਅੱਛਾ, ਅੱਛਾ, ਠੀਕ ਆ। ਲਓ ਜੀ, ਹੁੱਕੇ ਵੀ ਮਿਲਦੇ ਆ ਕੁਰਾਲੀ 'ਚ। ਹੈਂ, ਨਾਲੇ ਐਨ ਡਿਜ਼ਾਈਨ ਹੋਏ ਵੇ ਹੁੱਕੇ ਵਧੀਆ। ਇਹ ਹਰਿਆਣੇ ਵਾਲਿਆਂ ਦਾ ਸ਼ੌਂਕ ਉਰੇ ਕਿੱਥੇ ਆ ਗਿਆ? ਵਧੀਆ ਚੀਜ਼ ਆ ਵੈਸੇ। ਸ਼ੋਅ ਪੀਸ ਨੂੰ ਵੀ ਘਰਾਂ ਰੱਖਿਆ ਵਾ, ਵਧੀਆ ਲੱਗਦਾ ਵੈਸੇ। ਤੇ ਜਾਲੀ ਤਾਂ ਹੁਣ ਸਾਨੂੰ ਹਜੇ ਫਿਲਹਾਲ ਮਿਲਦੀ ਨਹੀਂ ਜੀ। ਅੱਗੇ ਦੇਖਦੇ ਆਂ ਜਾ ਕੇ ਕਿਤੇ ਹੋਰ ਦੁਕਾਨ ਪਰ ਲੱਗੇ ਪਤਾ ਕਰਨ। ਲਓ ਜੀ, ਪਹੁੰਚ ਗਏ ਦੂਜੀ ਦੁਕਾਨ ਤੇ। ਕੁਰਾਲੀ ਬਾਈ ਇੱਕ ਗੱਲ ਆ, ਜਿਹੜੀ ਮਰਜ਼ੀ ਦੁਕਾਨ 'ਚ ਵੜ ਜਾਓ ਔਰ ਜਿਹੜਾ ਮਰਜ਼ੀ ਸਮਾਨ ਲੈ ਲਓ, ਸਾਰਾ ਕੁਝ ਹੀ ਮਿਲ ਜਾਂਦਾ ਬਾਈਆਂ ਕੋਲ। ਪਲਾਸਟਿਕ ਦਾ, ਲੋਹੇ ਦਾ, ਮੰਜੇ, ਬਾਣ, ਉਹ ਬਾਂਸ ਪਏ ਆ ਜੇ ਕਿਸੇ, ਜਿੱਦਾਂ ਹੁਣ ਮੰਨ ਲਓ ਰੜਕੇ ਰੁੜਕੇ ਨੂੰ ਲਾਉਣਾ ਕਿਸੇ ਨੇ, ਹਨਾ, ਹੋਰ ਕੰਮਾਂ ਨੂੰ। ਪੈਪ ਪਏ ਆ ਜੀ, ਇਹ ਜਿਹੜੇ ਆਪਣੇ ਮੋਟਰਾਂ ਮੋਟਰਾਂ ਨੂੰ ਲੱਗਦੇ ਆ ਪਾਣੀ ਵਾਲੇ, ਉਹ ਛਾਲਣੇ ਪਏ ਆ, ਸਾਰਾ ਕੁਛ ਹੀ ਆ ਜੀ ਤਕਰੀਬਨ। ਮੰਜੇ ਦੇਖ ਲਓ ਕਿਆ ਵਧੀਆ ਵਧੀਆ ਬਾਈ ਕੋਲ ਮੰਜੀਆਂ ਛੋਟੀਆਂ, ਹਨਾ, ਮੰਜੇ ਬੜੇ।
ਇਹ ਸਟਾਕ ਖਰਾਬ ਤਾਂ ਨਹੀਂ ਹੋਊਗਾ ਬਾਣ ਵਾਲਾ?
ਸਾਰਾ ਕੁਛ ਹੀ ਪਿਆ ਬਾਈ ਕੋਲ।
ਗੋਦਾਮ ਦੀ ਤਰ੍ਹਾਂ ਬੁੱਕ ਰਹਿਣਾ।
ਲਓ ਜੀ, ਅਸੀਂ ਬਾਈਆਂ ਦੇ ਹੁਣ ਆ ਗਏ ਗੋਦਾਮ 'ਚ। ਆਹ ਦੇਖ ਲਓ, ਹੁਣ ਸੀਜ਼ਨ ਜਿਹੜਾ ਚੱਲ ਰਿਹਾ ਉਹਦਾ ਮਾਲ, ਤੰਗੜੀਆਂ ਹੀ ਤੰਗੜੀਆਂ, ਅਲੱਗ-ਅਲੱਗ ਤੰਗੜੀਆਂ।
ਉਹ ਪੀੜ੍ਹੀਆਂ ਪਈਆਂ ਨੇ।
ਹੈਂ? ਪੀੜ੍ਹੀਆਂ? ਆਹ ਦੇਖੋ ਪੀੜ੍ਹੀ ਕਿਆ ਵਧੀਆ ਚੀਜ਼ ਆ, ਲੈ। ਇਹ ਕਾਹਦੇ ਕੰਮ ਆਉਂਦੀ ਹੋਣੀ ਸਨੀ?
ਬੈਠਣੇ ਦੇ।
ਉਹ ਇਹਦੇ ਮੈਂ ਖਾਣ ਵੇਂਦਾ, ਛੋਟੀ ਜਿਹੀ ਪੀੜ੍ਹੀ ਆ ਯਾਰ। ਹੈਂ?
ਆਹ ਤੰਗੜੀ ਦੇਖ ਸਨੀ, ਕਿਆ ਵਧੀਆ ਯਾਰ, ਹੈਂ? ਕਿੱਡੀ ਚੌੜੀ ਤੰਗੜੀ ਆ, ਦੇਖ ਲਾ।
ਇਹ ਉਹ ਵੀ ਨਹੀਂ ਹੋਣੀ।
ਹੈਂ?
ਟਾਈਟ ਵੀ ਨਹੀਂ ਹੋਣੀ, ਰਿਪਟਾਂ ਲੱਗੀਆਂ।
ਹਾਂ, ਰਿਪਟਾਂ ਲੱਗੀਆਂ ਵੀਆਂ ਨਾ, ਦੂਏ ਸਰੀਏ ਜੇ ਤਾਂ ਹਿੱਲ ਜਾਂਦੇ ਆ। ਇਹਦਾ ਮਤਲਬ ਹੈ ਨਾ ਪੱਕਾ ਕੰਮ ਆ ਯਾਰ, ਪੱਤੀ ਮੋਟੀ ਐ ਲਾਈ ਵੀ। ਨਾਲੇ ਇਹਦਾ ਤਾਂ ਉਹੀ ਬਹੁਤ ਆ, ਚੌੜਾਈ ਉਹ ਬਹੁਤ ਆ। 10 ਪੈਂਦੀਆਂ ਇਹੋ ਜਿਹੀਆਂ ਇੱਕ ਪੰਡ ਮਾ, ਪੰਡ ਫੁੱਲ। ਪੀੜ੍ਹੀ ਦੀ ਨਹੀਂ ਮੈਨੂੰ ਪਰ ਸਮਝ ਲੱਗੀ ਇਹ ਕਾਹਦੇ ਜੋਗੀ ਆ ਪੀੜ੍ਹੀ। ਮੇਰੇ ਬੈਠੇ ਤੇ ਤਾਂ ਇਹਨੇ ਊਂ ਟੁੱਟ ਜਾਣਾ। ਚਲੋ ਬਾਕੀ ਬਾਈ ਗਿਆ ਹੋਇਆ ਜੀ, ਹਜੇ ਬਾਈ ਲੱਗਿਆ ਆਉਣ। ਗੋਦਾਮ ਦੇਖ ਲਓ, ਆਹ ਘਰ ਆ ਬਾਈਆਂ ਦਾ, ਅੰਦਰ ਵੀ ਗੋਦਾਮ ਬਣਾਇਆ ਵਾ, ਇੱਧਰ ਵੀ ਗੋਦਾਮ ਬਣਾਇਆ ਵਾ। ਉਹ ਆਹ ਠੇਲਾ ਜਿਹਾ ਵੀ ਪਿਆ ਗੋਹੇ ਵਾਲਾ, ਇਹਦਾ ਵੀ ਮਾਰਦੇ ਆ ਯਾਰ ਸੌਦਾ ਜੇ ਲੱਗ ਗਿਆ ਲੋਟ। ਛਡਾ ਦਈਏ ਬਿੱਟੂ ਦਾ ਖਹਿੜਾ ਟੋਕਰੀ ਤੇ। ਹਾਂ, ਬਿੱਟੂ ਦਾ ਖਹਿੜਾ ਮੈਂ ਕਿਹਾ ਛਡਾਏ ਦਈਏ ਟੋਕਰੀ ਤੇ। ਫੜੀ ਤਾਂ ਇਹਨੂੰ ਕਰ ਸਿੱਧਾ ਜਿਹਾ ਸਾਲੇ, ਫਸਿਆ ਵਾ ਕਿਤੇ। ਹਾਂ।
ਇੱਕ ਟਾਇਰ ਵਾਲਾ ਇਹ ਸਾਲਾ ਚੱਲਦਾ ਔਖਾ।
ਚੱਲਦਾ ਔਖਾ?
ਦੋ ਟਾਇਰ ਵਾਲਾ ਵਧੀਆ ਚੱਲਦਾ।
ਅੱਛਾ। ਉਹ ਤਾਂ ਯਾਰ ਲੋਟ, ਚਾਦਰ ਤਾਂ ਵੈਸੇ ਦੂਈ ਲੱਗੀ ਵੀ ਹੈ ਨਾ।
ਇਹ ਸਾਲਾ ਜ਼ੋਰ ਕੇ ਇੱਦਾਂ ਇੱਦਾਂ ਹਿੱਲ ਜਾਂਦਾ।
ਹਿੱਲ ਜਾਂਦਾ ਹਨਾ।
ਦੋ ਵਾਲਾ ਨਹੀਂ ਹੁੰਦਾ।
ਹਾਂ, ਦੋ ਟਾਇਰਾਂ ਵਾਲਾ ਚਾਹੀਦਾ। ਉਹ ਇੱਕ ਪਲਾਸਟਿਕ ਵਾਲਾ ਪਿਆ, ਉਹ ਵੀ ਇੱਕ ਵਾਲਾ ਹੀ ਆ ਸਾਲਾ। ਗੱਦੇ ਦੇਖ ਲਓ ਜੀ ਮੈਸਾਂ ਵਾਲੇ ਕਿੰਨੇ ਪਏ ਆ। ਮਾਲ ਪਰ ਧੁੱਪਾਂ 'ਚ ਰੱਖਿਆ ਵਾ ਪਤੰਦਰਾਂ ਨੇ, ਅੱਧਾ ਤਾਂ ਉਰੇ ਧੁੱਪਾਂ 'ਚ ਖਰਾਬ ਹੋ ਜਾਣਾ ਇਹ। ਆਹ ਪੁਰਾਣੇ ਪੈਪ ਜਿਹੜੇ ਕੱਟੇ ਵੇ ਖੇਤਾਂ ਵਾਲੇ, ਉਹ ਪਏ ਸਾਰੇ ਹੀ ਆਹ ਮਾਲ ਆ। ਚਲੋ ਪੁਰਾਣਿਆਂ ਦਾ ਤਾਂ ਭਲਾ ਕਿਆ ਵਿਗੜਦਾ। ਠੇਲੇ ਜੇ ਸਾਰੇ ਇੱਕ ਇੱਕ ਟਾਇਰ ਵਾਲੇ ਹੀ ਪਏ, ਇੱਕ ਆਹ ਪਿਆ, ਇਹ ਵੀ ਇੱਕ ਟਾਇਰ ਵਾਲਾ ਹੀ ਆ। ਪੁਰਾਣੀ ਪਲਾਸਟਿਕ ਵੀ ਲੈ ਲੈਂਦੇ ਹੋਣੇ ਵਿੱਚ, ਇਹ ਜਿਹੜੀ ਟੁੱਟੀ ਵੀ ਆ। ਇਹ ਇਕੱਠਾ ਮਾਲ ਚੁਕਾ ਦਿੰਦੇ ਹੋਣੇ ਅਗਲੇ। ਬਾਕੀ ਹੁਣ ਇਹਨਾਂ ਦਾ ਇਹਨਾਂ ਨੂੰ ਪਤਾ ਜੀ ਹਿਸਾਬ ਕਿਤਾਬ।
ਇਹ ਦੇਖੀ ਇਹਨੂੰ ਭੈਣ ਚੋ ਅੱਗੇ ਜਗ੍ਹਾ ਨਹੀਂ ਖੜਨੀ।
ਹਾਂ ਹਾਂ, ਲਓ ਜੀ, ਅਸਲੀ ਗੋਦਾਮ ਤਾਂ ਹੁਣ ਖੁੱਲਿਆ ਬਾਈਆਂ ਦਾ। ਦੇਖੋ ਮਾਲ, ਗੱਦਾ ਹੀ ਗੱਦਾ ਇਹਨਾਂ ਦਾ। ਇਹ ਬਾਈ ਕਹਿੰਦਾ ਵੀ ਹੋਲਸੇਲ ਦਾ ਕੰਮ ਹੈ, ਦੁਕਾਨਾਂ ਵਾਲੇ ਵੀ ਉਰੀ ਤੇ ਚੱਕਦੇ ਮਾਲ ਇਹਨਾਂ ਕੋਲੋਂ। ਹੈਂ? ਤੇ ਆ ਪੰਜੇ ਪਏ ਆ। ਬੱਲਾ ਬੱਲਾ ਬਾਈ। ਦੇਖੋ ਜੀ, ਕੰਮ ਕਹਿ ਦਿੰਦੇ ਬੰਦੇ ਨੇ ਕੰਮ ਪਰ ਸ਼ੁਰੂ ਕਰਿਆ ਵਾ, ਪਰ ਪਹਿਲਾਂ ਤਾਂ ਛੱਤੇ ਨਾਲ ਉੱਪਰ ਹੀ ਦੇਖ ਲਓ ਕਿੰਨਾ ਪੈਸਾ ਲੱਗਿਆ ਵਾ, ਹਨਾ। ਕਿੰਨੇ ਲੈਂਟਰ ਛੱਤੇ ਵੇ ਬਾਈਆਂ ਨੇ। ਇੰਨੀ ਜਗ੍ਹਾ ਬਣਾਉਣੀ, ਬੰਦਾ ਕਹਿ ਦਿੰਦਾ ਐਡਾ ਬੜਾ ਕੰਮ ਕਰਿਆ ਵਾ, ਪਰ ਇੰਨਾ ਪੈਸਾ ਵੀ ਲਾਉਣਾ ਬਹੁਤ ਔਖਾ ਜੀ। ਲਓ ਜੀ, ਪੈਪ ਪਏ ਆ, ਤਸਲੇ। ਇਹੋ ਜਿਹੀ ਤਾਂ ਬਾਈ ਕੋਈ ਚੀਜ਼ ਹੈ ਨਹੀਂ ਮੈਨੂੰ ਲੱਗਦਾ ਜਿਹੜੀ ਉਰੇ ਨਾ ਮਿਲੇ।
ਨਹੀਂ ਮਿਲੂਗੀ ਯਾਰ।
ਹਨਾ?
ਜਿਹੜੀ ਬਾਹਰ ਨਹੀਂ ਮਿਲਦੀ ਚੀਜ਼, ਉਰੇ ਮਿਲੂਗੀ।
ਉਰੇ ਮਿਲੂਗੀ, ਸਹੀ ਗੱਲ ਆ ਬਾਈ ਦੀ।
ਕਾਪੇ ਟੂਪੇ ਸਭ ਪੜੇ ਪਏ ਆ। ਹਾਂ। ਉੱਪਰ ਆਪਣੇ ਦੂਏ ਪੈਲਰ ਪਏ ਆ।
ਬੱਲਾ ਬੱਲਾ, ਆਹ ਦੇਖ ਲਓ ਜੀ, ਆਹ ਜਮਾ ਜਗ੍ਹਾ ਨਹੀਂ ਛੱਡੀ ਵੀ ਬਾਈਆਂ ਨੇ, ਹਰੇਕ ਜਗ੍ਹਾ ਯੂਜ਼ ਵਿੱਚ ਲਾਈ ਵੀ ਆ।
ਉੱਪਰ ਵੀ ਦੇਖ ਲੈ।
ਤੇ ਆਹ ਰੱਸਿਆਂ ਦਾ ਪਿਆ ਕਮਰਾ ਭਰਿਆ ਵਾ।
ਆਹ ਤੰਦੀਆਂ ਦਾ ਪਿਆ।
ਬਰਮੇ।
ਅੱਛਾ, ਇੱਧਰ ਆਹ ਕਮਰਾ ਲੈਦਾ ਹੀ ਆ।
ਤੰਗੜੀਆਂ, ਬਰਮੇ।
ਤੰਗੜੀਆਂ, ਬਰਮੇ, ਫੌੜੇ।
ਡੰਡੇ ਵਾਲੇ ਝਾੜੂ, ਪਲਾਸਟਿਕ ਦੇ ਢੋਲ, ਬਾਲਟੀਆਂ।
ਬਾਲਟੀ। ਬਾਈ ਪੱਕੀ ਗੱਲ, ਦੇਖ ਲਓ ਕਿੰਨਾ ਪੈਸਾ ਲਾਇਆ ਵਾ। ਕਮਾਲ ਏ ਹੋ ਗਈ। ਇਹਨੂੰ ਕਹਿੰਦੇ ਬਾਈ ਕੰਮ ਕਰਨਾ, ਬਿਜ਼ਨਸ ਆ ਨਾ।
ਇਹ ਹੁੰਦਾ ਹਿੱਕ ਠੋਕ ਕੇ ਇਹ।
ਹਿੱਕ ਠੋਕ ਕੇ ਕਰਨਾ, ਸਹੀ ਗੱਲ ਆ, ਹਾਂ। ਉੱਥੇ ਵਾਲੀ ਦੁਕਾਨ ਦੇਖ ਕੇ ਬਾਈ ਦੇਖ ਲੈ, ਲੱਗਦਾ ਨਹੀਂ ਵੀ ਐਡਾ ਤਕੜਾ ਕੰਮ ਹੋਊਗਾ ਬਾਈਆਂ ਦਾ।
ਉੱਥੇ ਹੈ ਨਹੀਂ, ਉੱਥੇ ਉਹਨਾਂ ਦੀ ਦੁਕਾਨ ਜਗ੍ਹਾ ਘੱਟ ਹੈ, ਸਾਰੀ ਜਗ੍ਹਾ ਇਹਨੇ ਖਰੀਦ ਕੇ ਦੁਬਾਰਾ ਹੁਣ ਉਹ ਕਰਿਆ ਹੋਲਸੇਲ। ਉਹ ਜਿਹੜਾ ਲਾਗ ਪੈ ਰਿਹਾ, ਉਹ ਵੀ ਇਹਨਾਂ ਦਾ ਹੀ ਹੈ।
ਅੱਛਾ, ਜਿਹੜਾ ਸਾਹਮਣੇ ਛੱਤ ਰਹੇ ਆ।
ਹਾਂ, ਉਹ ਵੀ।
ਹਾਂ, ਇਹਨੂੰ ਕਹਿੰਦੇ ਬਾਈ।
ਇੱਧਰ ਢੋਲ, ਇੱਧਰ ਨੂੰ ਘੁੰਮ ਕੇ ਦੇਖ।
ਬੱਲਾ ਬੱਲਾ। ਜਾਲੀਓ ਆ ਇਹ?
4-4 ਫੁੱਟ ਆ।
4 ਫੁੱਟ ਹੈ।
ਹਾਂ।
ਇਹ ਹੈ ਕਿਹੜੀ ਆ? ਖੋਲ ਕੇ ਤਾਂ ਦੇਖ।
ਉਹੀ ਆ, ਫਰੈਸ਼ ਵਾਲੀ ਉਹ।
ਫਰੈਸ਼ ਵਾਲੀ ਉਹ?
ਹਾਂ, ਦੇਖ।
ਹਾਂ, ਉਹੀ ਹੈ ਨਾ। ਇਹ ਰੇਟ ਰੂਟ ਕਿਆ ਪਾਉਂਗੀ, ਪੁੱਛਿਆ ਬਾਈ ਨੂੰ?
ਉਹੀ ਦੱਸੂ ਉਹਨੂੰ।
ਉਹ ਆਏ ਆ ਨਾ ਵੀ ਪਹਿਲਾਂ ਬੁਲਾ ਤਾਂ ਲੈ, ਅਸੀਂ ਚੱਕ ਵੀ ਤੇ ਤੈਨੂੰ ਇੱਥੇ ਕਾਸਟ ਵੀ ਦੇ ਦਈਏ।
ਰੇਟ ਤਾਂ ਸਹੀ ਸਹੀ ਹੈ।
ਹਨਾ, ਰੇਟ ਵੀ ਨਾ ਬਣੇ ਕਿ ਨਹੀਂ, ਉਹ ਵੀ ਨਹੀਂ ਗੱਲ ਨਾ ਸਾਡੇ ਵਾਸਤੇ ਚੰਗੀ ਆ।
ਗਿਆ ਉਹ, ਉਹ ਆਉਂਦਾ ਉਹ।
ਹਾਂ, ਪਹਿਲਾਂ ਮੇਰਾ ਬਾਈ ਫੋਨ ਲਾ ਕੇ ਦੇ ਦੇ ਸਾਨੂੰ, ਅਸੀਂ ਰੇਟ ਮੁਕਾ ਲਈਏ। ਫੇਰ ਤੂੰ ਵੀ ਇੱਥੇ ਮਿਹਨਤ ਕਰੀ ਜਾਂਦਾ, ਰੇਟ ਬਣੇ ਨਾ, ਫੇਰ ਕਿਆ ਫਾਇਦਾ, ਠੀਕ ਨੀ? ਤੂੰ ਵੀ ਬਾਅਦ ਮਾ ਸਾਨੂੰ ਗਾਲਾਂ ਕੱਢਣੀਆਂ, ਆਏ ਤੇ ਮੈਨੂੰ ਗਰਮੀ 'ਚ ਮਾਰ ਗਏ, ਲੈ ਕੇ ਵੀ ਨਹੀਂ ਗਏ ਕੁਛ।
ਆ ਜਾ ਉਹ ਤਰਪਾਲ, ਉਹ ਮੁੰਡਾ ਅੰਦਰ ਆ।
ਫੋਨ ਲਾ ਲਾ ਬਾਈ ਨੂੰ, ਗੱਲ ਕਰਾ ਦੇ ਸਾਡੀ।
ਆ ਗੋਲ ਕਿਆ?
ਬੱਲਾ ਬੱਲਾ।
2500 ਦਾ ਬੰਡਲ ਹੈ ਵੀਰ ਜੀ।
ਇਹ 2500 ਦਾ ਬੰਡਲ, 4 ਫੁੱਟ ਦੀ ਦਾ।
2500 ਦਾ ਬੰਡਲ ਹੈ। 4 ਫੁੱਟ ਦੀ, 4 ਫੁੱਟ ਹੈ ਨਾ?
4 ਫੁੱਟ ਦੀ ਆ?
2500 ਦਾ।
ਹਾਂ।
ਕਿੰਨੇ ਫੁੱਟ ਮੀਟਰ ਹੈ ਇਹ?
ਇਹ 80 ਕੁ ਫੁੱਟ ਹੁੰਦਾ।
ਲਓ ਜੀ, ਰੇਟ ਬਾਈਆਂ ਕੋਲ ਗਿਆ ਸਾਡਾ ਬਣ। ਹੁਣ ਆ ਗਿਆ?
ਹਾਂ।
ਲੱਗ ਜੂ ਟਾਕੀ?
ਆ ਲੱਗ ਜਾਣਾ।
ਹਾਂ, ਹਾਂ, ਲੱਗ ਜਾਣੀ, ਲੱਗ ਜਾਣੀ, ਲੱਗ ਜਾਣੀ।
ਵਿੱਚ ਵੀ ਆ ਜਾਣਾ ਪਿੱਛੇ।
ਨਹੀਂ, ਆ ਤਾਂ ਜਾਣਾ, ਆਹ ਗਰਾਉ ਕਿੱਥੇ ਰੱਖਣਾ?
ਉਹਨੂੰ ਰੱਖ ਕੇ ਦੇਖੋ ਭਾਈ, ਲਾਈਨ ਚ ਪਿੱਛੇ ਨੂੰ।
ਉਹ ਤਾਕੀ ਲੱਗੀ ਨਹੀਂ।
ਲਾਈ ਨਹੀਂ ਹੈਗੀ।
ਲੱਗ ਜੂ? ਬਸ ਠੀਕ ਆ, ਠੀਕ ਆ।
ਬਾਈ, ਰੱਖੀ ਪਿੱਛੇ।
ਇੱਕ
ਆਪਣੇ ਮੂਹਰੇ ਵਾਲੀਆਂ ਸੀਟਾਂ ਨੂੰ ਮਾੜੀਆਂ ਸਿੱਧੀਆਂ ਕਰੋ।
ਉਹ ਤਾਂ ਕਰ ਲੈਂਦੇ। ਸਨੀ, ਗਾਹਾਂ ਨੂੰ ਕਰਿਆ ਸੀਟਾਂ।
ਉਹ ਖੁੱਲ੍ਹਾ ਹੀ ਰੱਖ ਲਓ।
ਆਉਣਾ ਨਹੀਂ।
ਉਧਰ ਨੂੰ ਰੱਖ ਲਓ।
ਉਹ ਤਾਕੀ ਨਹੀਂ ਖੁੱਲ੍ਹੀ, ਡਿੱਗੀ ਖੁੱਲ੍ਹੀ ਰੱਖ ਛੱਡ ਲੂੰਗੇ ਤਾਂ ਵੀ ਗਿਆ।
ਖੁੱਲ੍ਹੀ ਛੱਡ ਲਓ, ਐਂ ਉੱਪਰ ਰੱਸੀ ਪਾ ਲਿਓ।
ਹਾਂ, ਕਿਤੇ ਨਹੀਂ। ਆ ਤਾਂ ਗਰੋਹ ਅਸੀਂ ਠੀਕ ਕਰਾਇਆ ਤਾਂ ਪੱਖਾ, ਇਹ ਵਿੱਚੇ ਆ ਗਿਆ ਜੀ। ਇੱਕ ਰੋਲ ਦੀ ਜਗ੍ਹਾ ਤਾਂ ਇਹਨੇ ਘੇਰ ਲੈਣੀ ਹੁਣ। ਖਿਆਲ ਕਰਿਆ ਨਹੀਂ ਜਦ ਵੀ ਘਰਾਂ ਤਾਰ ਜੀ ਇਹਨੂੰ, ਏਦਾਂ ਹੀ ਨਾਲੇ ਆ ਗਿਆ।
ਲੋ ਖੋਲੀ।
ਉਹ ਯਾਰ, ਇੱਕ ਤਾਂ ਇਹਦਾ ਆ ਵੀ ਸਿਆਪਾ, ਜਦੇ ਲੌਕ ਹੋ ਜਾਂਦੀ ਥੋੜ੍ਹੀ ਦੇਰ ਬਾਅਦ ਖੜੀ ਖੜੀ। ਖਿੱਚ।
ਹਾਂ, ਪਰਲੀ ਸੀਟ ਅੱਗੇ ਕਰ ਦਿੱਤੀ, ਨਾਲੇ ਸਿੱਧੀ ਕਰ ਦੇ ਮਾੜੀ।
ਦੇਖਦੇ ਆ ਜੀ ਹੁਣ ਵਿੱਚ ਰੱਖ ਕੇ। ਆਉਂਦੀਆਂ ਸਾਰੀਆਂ। ਚਾਰੇ ਰੋਲ ਮਿਲੇ ਇਹਨਾਂ ਕੋਲ, ਪੰਜ ਨਹੀਂ ਮਿਲੇ, ਪੰਜ ਚਾਹੀਦੇ ਤੇ ਸਾਨੂੰ। ਤੇ ਇੱਕ ਰੋਲ ਹੁਣ ਦੇਖਦੇ ਆ ਫਿਰ, ਜਾਂ ਤਾਂ ਰੋਪੜ ਤੋਂ ਲਵਾਂਗੇ, ਨਹੀਂ ਫਿਰ ਇੱਥੇ ਹੀ ਕਿਸੇ ਹੋਰ ਦੁਕਾਨ ਤੋਂ ਦੇਖਦੇ ਹੈਂ?
ਸਰੇ ਜਾਣਾ।
ਆਹੋ, ਕਿਆ ਪਤਾ ਸਰੇ ਜਾਣਾ। ਚੱਲ ਐਟ ਏ ਟਾਈਮ ਜੇ ਲੈਣਾ ਵੀ ਪੈ ਗਿਆ, ਭੱਜ ਕੇ ਲੈ ਆਉਂਗੇ ਜਾ ਕੇ। ਠੀਕ ਨੀ?
ਆ ਵੀ ਜਾਣਾ।
ਹਾਂ, ਫਿਰ ਪੱਖਾ ਨਹੀਂ ਆ, ਪੱਖਾ ਪਰ ਦੇਖ ਦੇ ਖੜੇ ਦੂੰਗੇ।
ਪੱਖਾ ਤਾਂ ਕਿਤੇ ਨਹੀਂ। ਪੱਖਾ ਵੇਚ ਜੂਗੇ ਭੈਣ ਕਬਾੜੀਆਂ।
ਪੱਖਾ ਇਹ ਆ ਜਾਣਾ ਇੱਧਰ, ਇਹਨੂੰ ਬੰਨ੍ਹ ਲਿਓ।
ਹਾਂ।
ਆਹ ਵਾਲਾ ਚੱਕ ਲਓ।
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹਨੂੰ ਮੂਹਰੇ ਪਾ ਸੀਟ ਦੇ ਥੱਲੇ ਨੂੰ। ਆਜੂ। ਇਹ ਸ਼ਾਮ ਨੂੰ ਚੱਲਣਾ ਤਾਂ ਉਹ ਵੀ ਨਹੀਂ, ਇਹ ਜਾਲੀ ਜਿਹੜੇ ਹਿਸਾਬ ਨਾਲ ਇਹਦੀ ਚੱਕ ਥੱਲ ਹੋ ਗਈ ਨਾ ਪੰਜ ਸੱਤ ਵਾਰ, ਇਹ ਕੜ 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 ਕਰੂਗਾ।
ਆ ਵੀ ਦੇਣਾ ਵੀਰ।
ਆ ਜੂਗਾ ਵਿੱਚ। ਚੱਕ ਦੇ ਫਿਰ, ਫਿਰ ਡਿੱਗੀ ਕਾਹਨੂੰ ਅਸੀਂ ਖੁੱਲ੍ਹੀ ਛੱਡਣੀ।
ਪੂਰੇ ਇੱਥੇ ਲਾ ਦੇ।
ਹਾਂ, ਇੱਥੇ ਲਾ ਦੇ।
ਇਹਨੂੰ ਦੱਬ ਕੇ, ਦੱਬ ਕੇ, ਮੂਹਰੇ ਵਾਲੇ, ਥੱਲੇ ਵਾਲੇ ਨੂੰ ਦੱਬ।
ਹਾਂ, ਬਸ ਬਣ ਗਈ ਗੱਲ। ਦੇਖੀ। ਹਾਂ, ਇੱਥੇ ਰੱਖ। ਹਾਂ, ਬਸ, ਬਸ, ਬਸ। ਨਹੀਂ ਯਾਰ, ਤਾਕੀ ਨਹੀਂ ਲੱਗਣੀ। ਲੱਗ ਗਈ, ਲੱਗ ਗਈ, ਲੱਗ ਗਈ, ਬਣ ਗਈ ਗੱਲ।
ਬਸ, ਬਸ।
ਤੁਸੀਂ ਬਿੰਦਰਖ ਆਏ ਹੋ?
ਨਹੀਂ ਬਾਈ, ਅਸੀਂ ਫੂਲ ਤੇ ਆਏ ਵੇ। ਬਿੰਦਰਖ ਤਾਂ ਮੇਰੀ ਬੂਆ ਆਏ।
ਮੇਰਾ ਹੀ ਪਿੰਡ ਉਧਰ ਹੈ ਮੀਆਂਪੁਰ।
ਅੱਛਾ, ਅੱਛਾ, ਠੀਕ ਆ, ਠੀਕ।
ਚੀਮਾ ਬੈਲਰ ਦੀ ਗੱਡੀ ਚਲਾਉਣਾ।
ਠੀਕ ਆ ਬਾਈ, ਠੀਕ ਆ, ਠੀਕ ਆ। ਲਓ ਜੀ, ਸਮਾਨ ਸਾਡਾ ਆ ਗਿਆ ਫਿੱਟ ਵਿੱਚ, ਚਾਰ ਰੋਲ। ਹਾਂ, ਤੇ ਬਾਈਆਂ ਨੂੰ ਹੁਣ ਕਰੀਏ ਪੇਮੈਂਟ ਜਾ ਕੇ, ਫਿਰ ਖਿੱਚੀਏ ਕੰਮ ਘਰ ਨੂੰ। ਲਓ ਜੀ, ਜਾਲੀ ਦਾ ਤਾਂ ਸਾਡਾ ਹੋ ਗਿਆ ਮਸਲਾ ਹੱਲ। ਹੁਣ ਸਾਨੂੰ ਚਾਹੀਦੀ ਆ ਤਰਪਾਲ, ਜਿਹੜੀ ਜੀਨ ਵਾਲੀ ਹੁੰਦੀ ਨਾ, ਟਰੱਕਾਂ ਪਰ ਪੈਂਦੀ ਆ ਤਰਪਾਲ, ਉਹ ਦੇਖਣ ਲੱਗੇ ਆ ਹੁਣ। ਬੱਲਾ ਬੱਲਾ, ਬਾਈਆਂ ਦਾ ਗੋਦਾਮ ਹੀ ਬਹੁਤ ਬੜਾ। ਟੱਪ ਦੇਖ ਲਓ।
ਬੜੀ ਵੀ ਹੈਗੀ ਆ? ਬੜੀ ਦੇਖ ਲਓ।
ਮਿਲ ਗਈ?
ਉਹ ਤਾਂ ਹੈਗੀ ਆ, ਛੋਟੀ ਆ ਥੋੜੀ, ਬੜੀ ਆ ਥੋੜੀ।
ਜੀਨ ਵਾਲੀ ਕਿੱਥੇ ਪਈ ਆ? ਹਾਂ, ਆਹ ਵਾਲੀ ਚੀਜ਼ ਚਾਹੀਦੀ ਆ।
ਇਹ ਫਟਦੀ ਆ।
ਇਹ ਨਾ ਤਾਂ ਫਟਦੀ ਆ ਨਾ।
21 12।
21 12।
12 ਬਾਈ 21 ਹੈ।
ਇਹ ਛੋਟੀ ਹੋ ਗਈ।
ਛੋਟੀ ਹੋ ਗਈ, ਹੋਰ ਬੜੀ।
ਆਪਾਂ ਨੂੰ ਚਾਹੀਦੀ ਆ ਯਾਰ 20 ਬਾਈ 40 ਦੀ, ਦੇਖ।
20 ਇੱਕ ਸਾਈਡ ਨੂੰ ਹੋਵੇ, ਦੂਜੀ ਸਾਈਡ ਨੂੰ ਚੱਲ।
36 18।
ਆਹ ਰੋਲ ਵੀ ਆ ਬਾਈ।
ਕੜੀ।
ਆਹ ਤੇਰੇ ਹੱਥ ਮਾ ਜਿਹੜਾ।
ਪੀਸ ਹੁੰਦੇ ਜੀ। 36 18 ਹੀ ਫਿਰ।
ਇਹ ਵਜਨ ਦੇ ਹਿਸਾਬ ਨਾਲ ਮਿਲਦਾ ਬਾਈ?
ਉਹ ਕਿਆ ਚੀਜ਼ ਆ?
ਇਹ ਗਜ਼ ਦੇ ਹਿਸਾਬ ਚ ਆਂਦੀ।
ਆਹ।
ਕਿਆ ਤਰਪਾਲ ਹੈ ਇਹ ਵੀ?
ਇਹਦੇ ਨਾਲ ਦੀ ਉਹ?
ਹਾਂਜੀ।
ਉਹਦਾ ਕਿਆ ਰੇਟ, ਉਹਦਾ ਅਲੱਗ ਆ ਜਾਂ ਇੱਕੇ ਆ ਸੇਮ?
ਫਰਕ ਹੈ ਜੀ।
ਉਹ ਵੀ ਚੱਲ ਬਾਈ।
ਉਹ ਵੀ ਦਿਖਾ ਦੇ।
ਇਹ ਰੰਗ ਛੋਟੇ ਕਰਕੇ ਨਾ ਜੀ, ਇਸ ਕਰਕੇ ਰੰਗ।
ਇਹਦਾ ਰੰਗ ਦਾ ਜੀ, ਆਹ ਦਾ ਟੂਬ ਜੀ ਲੱਗੀ ਵੀ।
ਜੀਨ ਦਾ ਹੀ ਹੈ ਜੀ। ਇਹ 36 ਬਾਈ 18 ਦੀ ਹੈ ਜੀ।
36 ਬਾਈ 18 ਦੀ। ਇਹ ਤੇ ਬੜੀ ਨਹੀਂ ਹੈ ਯਾਰ।
36 18 ਤੇ ਜੀ।
ਹਾਂ, 20 22 ਫੁੱਟ ਚੌੜੀ ਹੋਵੇ, ਕਿਉਂਕਿ ਅਸੀਂ ਜਿਹੜਾ ਉਹ ਬਣਾਇਆ ਵਾ ਨਾ ਸਾਡਾ ਸ਼ੈੱਡ, 20 ਫੁੱਟ ਚੌੜਾਈ ਆ ਉਹਦੀ, 2 ਫੁੱਟ ਚਾਹੇ ਵੱਧੇ ਹੋਵੇ, ਮਾੜੀ ਮੋਟੀ ਸਾਈਡਾਂ ਨੂੰ ਹੋ ਜਾਵੇ।
36 ਬਾਈ 18 ਨਾ ਇਹ?
ਹੈਂ?
36 ਬਾਈ 18।
ਦੇਖੀ, ਦੇਖੀ ਭਰਾਵਾ ਧਿਆਨ ਨਾਲ। 36 ਬਾਈ 18 ਆ ਇਹ। ਤੇਰੇ ਲੋਟ ਆ ਸਕਦਾ ਇਹ, ਹੈ ਨਾ?
ਹਾਂ, ਮੇਰੇ ਆਇਆ।
ਹਾਂ, ਮੈਨੂੰ ਥੋੜਾ ਚੌੜਾ ਚਾਹੀਦਾ। ਚੱਲ ਦੇਖਦੇ ਆਂ, ਨਹੀਂ ਫਿਰ
ਲੰਬਾ ਜ਼ਿਆਦਾ ਕਰ ਲੂੰਗੇ, ਚੌੜਾ।
ਹਾਂ, ਚੌੜਾਈ ਥੋੜੀ ਘਟਾ ਲੂੰਗੇ, ਹਜੇ ਕਿਹੜਾ ਬਣਾ ਲਿਆ।
ਹਾਂ।
ਉਹਨੂੰ ਤਾਂ ਇੱਕ ਦਿਨ ਮੈਂ ਲੱਗਣਾ ਬਣਨੇ ਨੂੰ, ਇੱਕ ਦਿਨ ਚ ਬਣ ਜਾਣਾ। ਦਾਤੀਆਂ ਦੇਖ ਲਓ ਜੀ, ਬੱਲਾ ਬੱਲਾ, ਸਟਾਕ ਪੂਰਾ ਪਿਆ ਬਾਈਆਂ ਕੋਲ।
ਥੈਲੇ ਹੀ ਭਰ ਭਰ ਆਉਂਦੇ ਆ ਹੋਲਸੇਲ ਵਿੱਚ ਤਾਂ। ਇਹਦੇ ਚ ਸਨੀ ਦੇਖ ਲੈ ਜਿਹੜੀ ਟੁੱਟ ਭੰਨ ਹੋਈ ਹੈ ਨਾ, ਆ ਦੇ ਉਹ ਲੈ, ਆ ਪਹਿਲੀ ਨੂੰ ਹੱਥ ਲਾਇਆ, ਆ ਟੁੱਟੀ। ਇਹ ਤਾਂ ਬਾਈਆਂ ਨੂੰ ਫਿਰ ਪੱਲੇ ਤੇ ਭਰਨੀ ਪੈਂਦੀ ਹੈ ਨਾ।
ਭਾਈ ਉਰੇ ਪਤਾ ਨਹੀਂ ਕਿੰਨਾ ਕੁ ਸਮਾਨ ਟੁੱਟ ਜਾਂਦਾ ਇਹਨਾਂ ਦਾ।
ਹਾਂ, ਉਹੀ ਗੱਲ ਆ ਨਾ ਵੀ ਜਿਹੜੀ ਟੁੱਟ ਭੰਨ ਉਹ ਇਹਨਾਂ ਦੀ ਹੈ ਨਾ। ਉਹ ਬਾਈ ਦੇਖ ਲੈ, ਐਡਾ ਬੜਾ ਕੰਮ ਕਰਨਾ, ਜੇ ਪੈਸੇ ਬਚਦੇ ਤਾਂ ਘਾਟੇ ਵੀ ਖਾਣੇ ਪੈਂਦੇ। ਹੁਣ ਆ ਟੁੱਟ ਭੰਨ ਜਿੱਦਾਂ ਚੱਕ ਚੱਕ ਉਰੇ ਸਿੱਟੀ।
ਲਾਸਟ ਸਾਈਜ਼ ਪਿਆ ਵੀਰੇ।
ਹੈਂ?
36 18, ਬਾਕੀ ਬੜੀ ਸਾਈਜ਼ ਆਰਡਰ ਤੇ।
ਇਹਦਾ ਰੇਟ ਪੁੱਛ।
ਇਹਦਾ ਪੁੱਛੀਂ ਯਾਰ, 36 18 ਦਾ, ਹਨਾ। ਠੀਕ ਆ ਜੀ, ਫਿਰ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।